ਤੁਸੀਂ ਦੇਖ ਰਹੇ ਹੋ wishav warta ਤੇ ਮੈਂ ਹਾਂ ਕੋਮਲਪ੍ਰੀਤ ਕੌਰ। ਜਿੱਥੇ ਇੱਕ ਪਾਸੇ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਤਣਾਅ ਵਧਦਾ ਜਾ ਰਿਹਾ ਹੈ, ਉਸ ਦੇ ਮੱਦੇਨਜ਼ਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਚੀਨ ਤੇ ਅਮਰੀਕਾ ਦੇ ਵਿੱਚ ਹੁਣ ਇੱਕ ਸਮਝੌਤਾ ਹੋ ਗਿਆ। ਤਾਂ ਬਿਲਕੁਲ ਇੱਥੇ ਇਹ ਗੱਲ ਜਿਹੜੀ ਕਿ ਦੇਖਣ ਯੋਗ ਹੈ ਤੇ ਕਿ ਕਿੰਜ ਅਮਰੀਕਾ ਤੇ ਚੀਨ ਦੇ ਵੱਲੋਂ ਇਸ ਮੌਕੇ ਤੇ ਆਪਣਾ ਜਿਹੜਾ ਕਿ ਫਾਇਦਾ ਦੇਖਿਆ ਗਿਆ। ਉਹਨਾਂ ਦੇ ਵੱਲੋਂ ਆਪਣੇ ਜੋ ਟੈਰਿਫ ਲਗਾਇਆ ਜਾ ਰਿਹਾ ਸੀ ਦੋਨਾਂ ਹੀ ਦੇਸ਼ਾਂ ਵੱਲੋਂ ਇੱਕ ਦੂਜੇ ਤੇ ਹੋਰ ਉਸ ਨੂੰ ਵਧਾ ਦਿੱਤਾ ਗਿਆ ਸੀ ਤੇ ਉਸ ਤੇ ਜਿਹੜੇ ਕਿ ਰੋਕ ਲਗਾ ਦਿੱਤੀ ਗਈ ਹੈ। ਦੁਨੀਆ ਦੀਆਂ ਦੋ ਸਭ ਤੋਂ ਵੱਡੀਆਂ ਅਰਥ ਵਿਵਸਥਾਵਾਂ ਅਮਰੀਕਾ ਤੇ ਚੀਨ ਦੇ ਵਿਚਕਾਰ ਛਿੜੀ ਜੰਗ ਹੁਣ ਸ਼ਾਂਤ ਹੁੰਦੀ ਦਿਖਾਈ ਦੇ ਰਹੀ ਹੈ। ਟੈਰਿਫ ਨੂੰ ਲੈ ਕੇ ਦੋਵਾਂ ਦੇਸ਼ਾਂ ਵਿਚਕਾਰ ਸੀਜ਼ ਫਾਇਰ ਲੱਗ ਗਿਆ। ਦੋਵੇਂ ਦੇਸ਼ ਇੱਕ ਦੂਜੇ ਤੋਂ ਆਯਾਤ ਕੀਤੇ ਜਾਣ ਵਾਲੇ ਸਮਾਨ ਤੇ 90 ਦਿਨਾਂ ਲਈ ਟੈਰਿਫ ਘਟਾਉਣ ਤੇ ਸਹਿਮਤ ਹੋ ਗਏ ਨੇ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਉਹਨਾਂ ਦੇ ਚੀਨੀ ਹਮਰੁਤਬਾ ਸ਼ੀ ਜਿਨਪਿੰਗ ਵਿਚਕਾਰ ਟੈਰਿਫ ਘਟਾਉਣ ਦੇ ਲਈ ਇੱਕ ਸਮਝੌਤਾ ਹੋਇਆ। ਚੀਨ 90 ਦਿਨਾਂ ਲਈ ਅਮਰੀਕਾ ਤੋਂ ਆਯਾਤ ਕੀਤੇ ਜਾਣ ਵਾਲੇ ਸਮਾਨ ਤੇ 125% ਦੀ ਬਜਾਏ ਸਿਰਫ 10% ਟੈਰਿਫ ਲਗਾਏਗਾ, ਜਦੋਂ ਕਿ ਅਮਰੀਕਾ 145% ਦੀ ਬਜਾਏ ਸਿਰਫ 30% ਟੈਕਸ ਲਵੇਗਾ। ਤਾਂ ਬਿਲਕੁਲ ਅਮਰੀਕਾ ਵਿੱਤ ਮੰਤਰੀ ਸਕਾਟ ਬੈਸੇਟ ਦਾ ਕਹਿਣਾ ਹੈ ਕਿ ਦੋਵੇਂ ਦੇਸ਼ਾਂ ਨੇ ਅਸਲ ਦੇ ਵਿੱਚ 90 ਦਿਨਾਂ ਦੇ ਲਈ ਟੈਕਸ ਵਿੱਚ 115% ਦੀ ਕਟੌਤੀ ਕੀਤੀ ਹੈ। ਇਸ ਤਰ੍ਹਾਂ ਚੀਨ ਦਾ 125% ਟੈਰਿਫ ਹੁਣ 10% ਅਤੇ ਅਮਰੀਕਾ ਦਾ 145% ਟੈਰਿਫ 30% ਤੱਕ ਘਟ ਗਿਆ। ਦੋਵੇਂ ਦੇਸ਼ਾਂ ਦੇ ਨੇਤਾਵਾਂ ਨੇ ਹਫ਼ਤੇ ਦੇ ਅੰਤ ਵਿੱਚ ਸਵਿਟਜ਼ਰਲੈਂਡ ਦੇ ਵਿੱਚ ਮੁਲਾਕਾਤ ਕੀਤੀ, ਜਿਸ ਤੋਂ ਬਾਅਦ ਟੈਰਿਫ ਘਟਾਉਣ ਦੇ ਲਈ ਇੱਕ ਇਹ ਸਮਝੌਤਾ ਕੀਤਾ। ਤਾਂ ਦੱਸਣਯੋਗ ਹੈ ਕਿ ਅਮਰੀਕਾ ਅਤੇ ਚੀਨ ਵਿਚਕਾਰ ਟ੍ਰੇਡ ਵਾਰ ਤੇ ਸਹਿਮਤੀ ਬਣਨ ਦੇ ਨਾਲ ਦੁਨੀਆ ਵਿੱਚ ਖੁਸ਼ੀ ਦੀ ਲਹਿਰ ਦੇਖੀ ਜਾ ਸਕਦੀ ਹੈ। ਇਸ ਐਲਾਨ ਤੋਂ ਬਾਅਦ ਹਾਂਗਕਾਂਗ ਦੇ ਸਟਾਕ ਮਾਰਕੀਟ ਇੰਡੈਕਸ ਹੈਂਗਸੇਂਗ ਵਿੱਚ 3% ਦਾ ਵਾਧਾ ਵੇਖਣ ਨੂੰ ਮਿਲਿਆ, ਜਦੋਂ ਕਿ ਚੀਨ ਦੇ ਸ਼ੰਘਾਈ ਕੰਪੋਜ਼ਿਟ ਇੰਡੈਕਸ ਦੇ ਵਿੱਚ ਵੀ ਤੇਜ਼ੀ ਦਾ ਰੁਝਾਨ ਦੇਖਣ ਨੂੰ ਮਿਲਿਆ। ਭਾਰਤ ਦੇ ਵਿੱਚ ਵੀ ਸੋਮਵਾਰ ਨੂੰ ਸ਼ੇਅਰ ਬਾਜ਼ਾਰਾਂ ਵਿੱਚ ਬਹੁਤ ਜ਼ਿਆਦਾ ਤੇਜ਼ੀ ਦੇਖਣ ਨੂੰ ਮਿਲੀ ਹੈ। ਭਾਰਤ ਅਤੇ ਪਾਕਿਸਤਾਨ ਵਿਚਕਾਰ ਤਣਾਅ ਘਟਣ ਅਤੇ ਸਰਹੱਦ ਤੇ ਜੰਗਬੰਦੀ ਕਾਰਨ ਬਾਜ਼ਾਰ ਨੂੰ ਮਜ਼ਬੂਤੀ ਮਿਲੀ ਤੇ ਉਧਰ ਹੀ ਚੀਨ ਅਤੇ ਅਮਰੀਕਾ ਵਿਚਕਾਰ ਹੋਈ ਡੀਲ ਕਾਰਨ ਟ੍ਰੇਡ ਮਾਰਕੀਟ ਤੇ ਛਾਏ ਸੰਕਟ ਦੇ ਬੱਦਲ ਸਾਫ਼ ਹੋਣ ਦੇ ਨਾਲ ਬਾਜ਼ਾਰ ਨੇ ਜ਼ੋਰਦਾਰ ਵਾਪਸੀ ਕੀਤੀ ਹੈ। ਜੀ ਹਾਂ, BSE Sensex ਲਗਭਗ 2600 ਅੰਕਾਂ ਦੀ ਛਾਲ ਮਾਰ ਕੇ 82,000 ਅੰਕਾਂ ਦੇ ਪੱਧਰ ਨੂੰ ਪਾਰ ਕਰ ਗਿਆ। NSE Nifty ਵਿੱਚ ਵੀ 800 ਅੰਕਾਂ ਤੋਂ ਵੱਧ ਦਾ ਵਾਧਾ ਦੇਖਣ ਨੂੰ ਮਿਲਿਆ ਅਤੇ ਇਹ 24,800 ਦੇ ਅੰਕ ਨੂੰ ਪਾਰ ਕਰ ਗਿਆ। ਅਮਰੀਕਾ ਤੇ ਚੀਨ ਵਿਚਕਾਰ ਵਪਾਰ ਯੁੱਧ ਨੇ ਗਲੋਬਲ ਸਪਲਾਈ ਚੇਨ ਦੇ ਸੰਬੰਧ ਵਿੱਚ ਇੱਕ ਵੱਡਾ ਸੰਕਟ ਪੈਦਾ ਕਰ ਦਿੱਤਾ ਸੀ ਤੇ ਇਸ ਕਾਰਨ ਦੋਵਾਂ ਦੇਸ਼ਾਂ ਵਿੱਚ ਲਗਭਗ 600 ਬਿਲੀਅਨ ਡਾਲਰ ਦਾ ਵਪਾਰ ਰੁਕ ਗਿਆ ਸੀ।